ਕਰ ਹੁਣ ਆ ਤੁਸੀਂ ਆਪ ਨਿਗਾਹਾਂ ਮਾਰ ਲਓ ਆ ਚੀਜ਼ਾਂ ਤੇ। ਆਹ ਦੇਖ ਲਓ, ਆਹ ਇੱਧਰ ਦਿਖਾ। ਇਹ ਇਹ ਭਾਈ ਤੁਸੀਂ ਦੱਸੋ ਸਾਹਿਬ, ਸੀਐਮ ਸਾਹਿਬ, ਮੇਰੇ ਦੇਸ਼ ਦੇ ਰਾਜਾ, ਆਹਾ ਐਵੇਂ ਥੋੜੀ ਪੰਜ ਪੰਜ ਕਰੋੜ ਫੜਿਆ ਜਾਂਦਾ ਤੁਹਾਡੇ ਸੈਨਾਪਤੀਆਂ ਕੋਲੋਂ। ਉਹ ਹਫਤਾ ਲੈਂਦੇ ਨੇ, ਰਿਸ਼ਵਤਾਂ ਲੈਂਦੇ ਨੇ, ਤਾਂ ਪੰਜ ਕਰੋੜ ਰੁਪਈਆ ਫੜਿਆ ਜਾਂਦਾ ਹੈ। ਹਾਂਜੀ, ਕੋਈ ਗਰੀਬ ਬੰਦਾ ਨਹੀਂ ਅਮੀਰ ਹੁੰਦਾ ਕਦੇ।
ਝੋਟੇ ਨੇ DIG Bhullar ਦੇ ਜਿਹੜੇ rishwat ਦੇ ਕਾਰਨਾਮੇ ਹੋਏ ਹਨ, ਪੰਜ ਕਰੋੜ ਰੁਪਏ ਦੀ ਜਿਹੜੀ ਨਕਦੀ ਬਰਾਮਦ ਹੋਈ ਹੈ, ਉਸ ਉੱਤੇ ਚੁੱਪੀ ਤੋੜਦੇ ਹੋਏ ਇਸ ਵੀਡੀਓ ਵਿੱਚ ਅੱਗੇ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਵਾਂਗੇ। ਪਹਿਲੇ ਆ ਪੋਸਟ ਪਾਈ ਹੈ ਝੋਟੇ ਨੇ, ਇਸ ਵਿੱਚ ਲਿਖਿਆ, ਲੈ ਦੱਸ ਬਾਬਾ ਭੋਲਿਆ ਭੋਲਾ ਚਿੱਟੇ ਦਾੜੇ ਦੀ ਸ਼ਰਮ ਕਰ ਲੈਂਦਾ, ਕਿਸ ਲਈ ਜੋੜ ਰਿਹਾ ਸੀ ਇਹ ਧਨ? ਜਹਾਂ ਹਰ ਇੱਕ ਸ਼ਾਖ ਪੇ ਉੱਲੂ ਬੈਠਾ ਹੈ, ਦੱਸੋ ਮੈਂ ਗਲਤ ਆ? ਆਮ ਪਾਰਟੀ ਵਾਲਿਆਂ ਦਾ ਜਮਾ ਖਾਸ ਸੈਨਾਪਤੀ ਸੀਗਾ ਇਹ ਭੁੱਲਰ। ਸੰਪਤੀ ਇਹਦੀ ਹੱਲੇ ਬਾਕੀ ਸੰਪਤੀ ਵੀ ਹੱਲੇ ਦੱਸਣੀ ਹੈ। ਕਰੋ ਕਾਨਫਰੰਸ, ਹੁਣ ਦੱਸੋ ਮੈਂ ਝੂਠ ਬੋਲਦਾ ਜਾਂ ਇਹ ਮਾਫੀਆ, ਇਹ ਮਾਇਆ ਵਾਲੇ ਤੇ ਜਿਹੜੇ ਬ- ਹਨ ਇਹ ਝੂਠ ਬੋਲਦੇ ਹਨ? ਇਹ ਮਾਇਆ ਕਿਸੇ ਕੰਮ ਨਹੀਂ ਆਉਣੀ, ਇਸ ਤਰ੍ਹਾਂ ਦੇ ਨਾਲ ਪੈਸੇ ਜੁੜੇ ਕਿਸੇ ਕੰਮ ਨਹੀਂ ਆਉਣੇ। ਝੋਟੇ ਨੇ ਇਸ ਤਰ੍ਹਾਂ ਦੇ ਨਾਲ ਠੋਕ ਠੋਕ ਕੇ ਜਵਾਬ ਦਿੱਤੇ ਹਨ। ਆਹ ਵੇਖੋ ਹੁਣ ਅੱਗੇ ਪੂਰੀ ਵੀਡੀਓ।
ਲੋਕ ਹੈ। ਫਿਰ ਜੇ ਮੈਂ ਛਿੱਤਰਾਂ ਦੇ ਹਾਰ ਪਾ ਦੇ ਨਾ ਵੇਚਣ ਵਾਲੇ ਦੇ, ਤਾਂ ਮੈਨੂੰ ਬੜੇ ਲੋਕਾਂ ਨੇ ਮਾੜਾ ਕਿਹਾ। ਅਸੀਂ ਭਾਈ ਉਹ ਕੁੱਤੇ ਐ, ਅਸੀਂ ਗੁਰੂ ਘਰ ਦੇ ਉਹ ਕੁੱਤੇ ਐ ਜੋ ਫ੍ਰੀ ਚ ਤੁਹਾਡੇ ਘਰਾਂ ਦੇ ਚੌਕੀਦਾਰ ਬਣੇ ਐ, ਤੁਹਾਡੇ ਜਵਾਕਾਂ ਨੂੰ ਬਚਾਉਣਾ ਚਾਹੁੰਦੇ ਆ। ਆਹ ਮਾਨਸਾ ਦਾ ਤੋਹਫਾ ਹੈ, ਮਾਨਸਾ ਵਾਸੀਓ, ਤੁਹਾਡੇ ਬੱਚਿਆਂ ਲਈ ਇਹ ਤੋਹਫਾ ਹੈ। ਆਹ ਦੇਖੋ ਜੀ, ਆਹ ਸਰਿੰਜਾਂ, ਆਹ ਇੰਜੈਕਸ਼ਨ ਨੇ, ਆਹ ਇੰਜੈਕਸ਼ਨ ਨੇ ਇਹ ਜਿਹੜੇ ਹੁਣ ਨੌਜਵਾਨ ਲਾ ਰਹੇ ਨੇ ਗੋਲੀਆਂ 'ਚ ਪਾ ਪਾ ਕੇ। ਇਹ ਬਈ ਕਿੱਥੋਂ ਮਿਲ ਰਹੇ ਨੇ? ਇਹ ਸ਼ਰੇਆਮ ਆ ਦੇਖੋ, ਜਮਾ ਤਾਜ਼ਾ ਟੀਕਾ ਲੱਗਿਆ, ਹੁਣੇ ਕੋਈ ਲਾ ਕੇ ਸਿੱਟ ਕੇ ਗਿਆ ਹੈਗਾ।
ਅੱਜ ਮੈਡੀਕਲ ਚੈੱਕਅਪ ਕਰਾਉਣ ਵੇਲੇ DIG ਹਰਚਰਨ ਸਿੰਘ ਭੁੱਲਰ ਮੂੰਹ ਤੇ ਰੁਮਾਲ ਬੰਨ੍ਹ ਕੇ ਇਸ ਤਰ੍ਹਾਂ ਪੇਸ਼ ਹੋਏ ਹਨ ਤੇ ਲੋਕਾਂ ਨੇ ਕਮੈਂਟ ਕਰਦੇ ਹੋਏ ਕਿਹਾ ਕਿ ਹੁਣ ਰੁਮਾਲ ਹੀ ਬੰਨਣੇ ਪੈਣੇ ਹਨ, ਕਾਰਨਾਮੇ ਪਹਿਲੇ ਹੀ ਨਾ ਕਰੋ ਇੱਦਾਂ ਦੇ ਜਿਹੜਾ ਮੁੜ ਕੇ ਪਛਤਾਉਣਾ ਪਵੇ। ਮਹੀਨੇ ਦੀ ਦੋ ਲੱਖ ਸੋਲਾਂ ਹਜ਼ਾਰ ਛੇ ਸੌ ਰੁਪਏ ਤਨਖਾਹ ਹੁੰਦੀ ਸੀ DIG ਹਰਚਰਨ ਭੁੱਲਰ ਦੀ। ਹਰਚਰਨ ਸਿੰਘ ਭੁੱਲਰ ਦੀ ਦੋ ਲੱਖ ਸੋਲਾਂ ਹਜ਼ਾਰ ਛੇ ਸੌ ਰੁਪਏ ਮਹੀਨੇ ਦੀ ਤਨਖਾਹ ਹੁੰਦੀ ਸੀ। ਇਹ ਵੀ rishwat ਕਾਂਡ ਵਿੱਚ ਫਸ ਗਏ ਸਨ। ਇਹ DIG ਦੇ ਅਹੁਦੇ ਉੱਤੇ ਸਨ ਤੇ ਘਰੋਂ ਪੰਜ ਕਰੋੜ ਰੁਪਏ ਦੀ ਨਕਦੀ ਬਰਾਮਦ ਕੀਤੀ ਹੋਈ ਹੈ। ਮਸ਼ੀਨਾਂ ਇੰਨੀਆਂ ਜ਼ਿਆਦਾ ਲਿਆਂਦੀਆਂ ਗਈਆਂ ਹਨ ਕਿ ਹੱਲੇ ਤੱਕ ਹੋਰ ਵੀ ਪੈਸੇ ਮਿਲਣ ਦੀ ਸੰਭਾਵਨਾ ਦੱਸ ਰਹੇ ਹਨ। ਤੁਹਾਨੂੰ ਦੱਸ ਦਈਏ, ਬਾਈ ਕੀਮਤੀ ਘੜੀਆਂ ਮਿਲੀਆਂ ਹਨ, ਬਹੁਤ ਹੀ ਜ਼ਿਆਦਾ ਕੀਮਤੀ ਘੜੀਆਂ ਬਰਾਮਦ ਹੋਈਆਂ ਹਨ। ਚਾਲੀ ਲੀਟਰ ਵਿਦੇਸ਼ੀ ਸ਼ਰਾਬ ਮਿਲੀ ਹੈ, ਇੱਕ ਦਨਾਲੀ ਮਿਲੀ ਹੈ, ਇੱਕ ਪਿਸਤਲ ਮਿਲਿਆ ਹੈ, ਇੱਕ ਰਿਵਾਲਵਰ ਮਿਲਿਆ ਹੈ, ਇੱਕ ਏਅਰ ਗਨ ਬਰਾਮਦ ਹੋਈ ਹੈ, ਦੋ ਕੀਮਤੀ ਗੱਡੀਆਂ ਜਿਨ੍ਹਾਂ ਵਿੱਚ ਓਡੀ ਅਤੇ ਮਰਸੀਡੀਜ਼ ਸ਼ਾਮਿਲ ਹਨ। ਦਲਾਲ ਕੋਲੋਂ ਕਹਿੰਦਾ ਇੱਕੀ ਲੱਖ ਰੁਪਏ, ਦਲਾਲੀ ਕਰਨ ਵਾਲੇ ਕੰਮ ਵਿੱਚੋਂ ਇੱਕੀ ਲੱਖ ਰੁਪਏ ਬਰਾਮਦ ਹੋਏ ਹਨ। ਇਸ ਤਰ੍ਹਾਂ ਦੇ ਨਾਲ ਏਡੇ ਵੱਡੇ ਅਹੁਦੇ ਉੱਤੇ DIG ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਦੀ ਤਨਖਾਹ ਦੋ ਲੱਖ ਸੋਲਾਂ ਹਜ਼ਾਰ ਰੁਪਏ ਸੀ ਮਹੀਨੇ ਦੀ, ਇੰਨਾ ਕੁਝ ਬਰਾਮਦ ਹੋਇਆ ਹੈ।
ਦੂਜੇ ਪਾਸੇ ਅੱਜ ਰਾਜਵੀਰ ਜਵੰਦਾ ਬਾਈ ਦੀ ਅੰਤਿਮ ਅਰਦਾਸ ਭੋਗ ਹੈ। ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਨੂੰ ਲੈ ਕੇ ਪ੍ਰਸ਼ਾਸਨ ਸਮੇਤ ਪਿੰਡ ਦੇ ਲੋਕਾਂ ਵੱਲੋਂ ਅੱਜ ਕਾਫੀ ਜ਼ਿਆਦਾ ਪੁਖਤਾ ਪ੍ਰਬੰਧ ਕੀਤੇ ਗਏ ਹਨ। ਪੰਜਾਬੀ ਗਾਇਕ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਐਮੀ ਵਿਰਕ ਇਸ ਅੰਤਿਮ ਅਰਦਾਸ ਵਿੱਚ ਮੋਤਬਰ ਹੋ ਕੇ ਕਾਫੀ ਜ਼ਿਆਦਾ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸ਼ਾਮਲ ਹਨ ਅਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਹਨ ਤਾਂ ਜੋ ਉਹਨਾਂ ਨੂੰ ਹੌਸਲਾ ਮਿਲ ਸਕੇ। ਅੰਤਿਮ ਅਰਦਾਸ ਹੈ ਅੱਜ ਬਾਈ ਰਾਜਵੀਰ ਜਵੰਦਾ ਦੀ। ਇਹ ਸਾਰੀਆਂ ਗਲਤੀਆਂ ਹੀ ਸਰਕਾਰਾਂ ਦੀਆਂ ਹਨ। ਤੁਸੀਂ ਹੁਣ ਆਪ ਵੇਖੋ ਰਾਜਵੀਰ ਜਵੰਦਾ ਬਾਈ ਦੀ ਮੌਤ ਦੇ ਪਿੱਛੇ ਦਾ ਕਾਰਨ ਕੀ ਹੈ। ਇੱਕ ਉਹ ਜਾਨਵਰ, ਇੱਕ ਅਜਿਹਾ ਸਾਨ੍ਹ jhota ਜਿਹੜਾ ਪਾਲਤੂ ਉਹ ਬਿਨਾਂ ਮਤਲਬ ਅਵਾਰਾ ਛੱਡ ਦਿੱਤਾ ਜਾਂਦਾ ਹੈ ਸੜਕਾਂ ਉੱਤੇ, ਉਸਨੇ ਹੀ ਇੱਕ ਸਾਡਾ ਹੀਰਾ ਖੋਹ ਲਿਆ, ਪੰਜਾਬ ਦਾ ਹੀਰਾ ਪੁੱਤ ਖੋਹ ਲਿਆ। ਉਹੀ ਜੇ ਸਰਕਾਰਾਂ ਇਹਨਾਂ ਲਈ ਕੋਈ ਕਾਨੂੰਨ ਬਣਾ ਦੇਣ, ਕੋਈ ਇਸ ਤਰ੍ਹਾਂ ਦਾ ਕਾਰਨਾਮਾ ਕੱਢ ਦੇਣ ਤਾਂ ਜੋ ਇਹਨਾਂ ਉੱਤੇ ਲਗਾਮ ਲਗਾਈ ਜਾ ਸਕੇ, ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ। ਇਹ ਅਵਾਰਾ ਘੁੰਮਦੇ ਰਹਿੰਦੇ ਹਨ, ਇਸ ਦੇ ਪਿੱਛੇ ਸਾਡੀਆਂ ਵੀ ਗਲਤੀਆਂ ਹਨ। ਤੇ ਦੂਜੇ ਪਾਸੇ DIG Bhullar ਸਾਹਿਬ, ਜੋ ਕਿ ਪੰਜਾਬ ਵਿੱਚ ਏਡੇ ਵੱਡੇ ਅਹੁਦੇ ਉੱਤੇ ਹੋਣ ਦੇ ਬਾਵਜੂਦ rishwat ਵਿੱਚ ਫਸ ਜਾਂਦੇ ਹਨ। ਇਹ ਸਾਰਾ ਸਿਸਟਮ ਹੀ ਗਲਤ ਹੋਇਆ ਫਿਰਦਾ ਹੈ। ਜਿਨ੍ਹਾਂ ਤੋਂ ਸਾਨੂੰ ਉਮੀਦ ਹੈ ਕਿ ਸਾਨੂੰ ਇਹ ਇਨਸਾਫ ਦਿਵਾਉਣਗੇ, ਉਹ ਤਾਂ ਆਪ ਹੀ ਇਸ ਤਰ੍ਹਾਂ ਦੇ ਪਾਪ ਕਮਾ ਰਹੇ ਹਨ ਕਿ ਕਿਸ ਤੋਂ ਉਮੀਦ ਰੱਖੀ ਜਾਵੇ। ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਗਲਤ ਚੱਲ ਰਿਹਾ ਹੈ। ਇਹ ਸਾਰੇ ਮਾਮਲੇ ਉੱਤੇ ਸਰਕਾਰ ਨੂੰ ਹੁਣ ਕੋਈ ਨਾ ਕੋਈ ਵੱਡਾ ਐਕਸ਼ਨ ਲੈਣਾ ਚਾਹੀਦਾ ਹੈ। ਰਾਜਵੀਰ ਜਵੰਦਾ ਬਾਈ ਦੀ ਅੰਤਿਮ ਅਰਦਾਸ ਉੱਤੇ ਜੇਕਰ ਅੱਜ ਵੀ ਇਕਜੁੱਟ ਹੋਣ ਦਾ ਤਾਂ ਹੀ ਫਾਇਦਾ ਹੋਵੇਗਾ ਜੇਕਰ ਅਸੀਂ ਸਾਰੇ ਰਲ ਕੇ ਇੱਕ ਕਾਨੂੰਨ ਬਣਾਉਣ ਦੇ ਲਈ ਅਪੀਲ ਕਰੀਏ, ਦਬਾਅ ਬਣਾਈਏ ਸਰਕਾਰ ਉੱਤੇ, ਤਾਂ ਜੋ ਅੱਗੇ ਤੋਂ ਹੋਰ ਕਿਸੇ ਦੇ ਨਾਲ ਅਜਿਹੀ ਘਟਨਾ ਨਾ ਵਾਪਰ ਜਾਵੇ। ਦੂਜੇ ਪਾਸੇ ਵਰਿੰਦਰ ਘੁੰਮਣ ਦੇ ਪਰਿਵਾਰ ਨੇ ਵੀ ਇੱਕ ਪੋਸਟ ਪਾ ਕੇ ਕਿਹਾ ਸੀ ਕਿ ਇਹ ਸਾਰਾ ਕੰਮ ਸਾਡੇ ਨਾਲ ਗਲਤ ਹੋਇਆ ਹੈ, ਅਜਿਹੀ ਮੌਤ ਨਹੀਂ ਮਰਨਾ ਚਾਹੀਦਾ ਸੀ, ਸਾਡੇ ਨਾਲ ਗਲਤ ਹੋ ਰਿਹਾ ਹੈ ਜੋ ਵੀ ਹੋਇਆ ਹੈ। ਇੰਨਾ ਸਾਡਾ ਪਲਿਆ ਇੰਨਾ ਸਾਡਾ ਪਲਿਆ ਪੁੱਤ, ਇੰਨਾ ਤਗੜਾ ਬੋਡੀ ਬਿਲਡਰ ਇਸ ਤਰ੍ਹਾਂ ਦੀ ਮੌਤ ਮਰ ਜਾਂਦਾ ਹੈ, ਸਾਨੂੰ ਬਹੁਤ ਹੀ ਬੁਰਾ ਲੱਗ ਰਿਹਾ ਹੈ, ਅਜਿਹੀ ਮੌਤ ਨਹੀਂ ਹੋਣੀ ਚਾਹੀਦੀ। ਉਹ ਵੀ ਪਰਿਵਾਰ ਕਾਫੀ ਜ਼ਿਆਦਾ ਸਦਮੇ ਵਿੱਚ ਹੈ ਕਿਉਂਕਿ ਰਾਜਵੀਰ ਜਵੰਦਾ ਬਾਈ ਦੀ ਇੱਕ ਦਿਨ ਪਹਿਲਾਂ ਹੀ ਉਹਨੇ ਪੋਸਟ ਪਾਈ ਸੀ ਅਫਸੋਸ ਜ਼ਾਹਰ ਕਰਦੇ ਹੋਏ ਤੇ ਅਗਲੇ ਦਿਨ ਹੀ ਉਸ ਦੇ ਨਾਲ ਅਜਿਹੀ ਘਟਨਾ ਵਾਪਰ ਜਾਂਦੀ ਹੈ। ਖੈਰ ਜੋ ਵੀ ਹੁੰਦਾ ਹੈ ਵੈਸੇ ਪਰਮਾਤਮਾ ਦੇ ਹੁਕਮ ਦੇ ਅਧੀਨ ਹੀ ਹੋ ਰਿਹਾ ਹੈ, ਹੁਕਮ ਦੇ ਵਿੱਚ ਹੀ ਸਭ ਕੁਝ ਹੋ ਰਿਹਾ, ਪਰੰਤੂ ਫਿਰ ਵੀ ਸ਼ੰਕੇ ਪੈਦਾ ਹੁੰਦੇ ਹਨ ਜਦੋਂ ਇਸ ਤਰ੍ਹਾਂ ਦੀਆਂ ਮੌਤਾਂ ਹੁੰਦੀਆਂ ਹਨ ਕਿ ਕਿਤੇ ਕੋਈ ਸਾਜ਼ਿਸ਼ ਤਾਂ ਨਹੀਂ ਹੋਈ, ਕਿਉਂਕਿ ਰਾਜਵੀਰ ਜਵੰਦਾ ਬਾਈ ਦੇ ਕੇਸ ਵਿੱਚ ਵੀ ਮੌਤ ਸ਼ਾਇਦ ਪਤਾ ਨਹੀਂ ਕਿੰਨੇ ਦਿਨ ਪਹਿਲਾਂ ਹੋ ਗਈ ਹੋਵੇ, ਪਰੰਤੂ ਡਾਕਟਰਾਂ ਨੇ ਬਾਰਾਂ ਦਿਨ ਲਗਾਤਾਰ ਵੈਂਟੀਲੇਟਰ ਉੱਤੇ ਇਹ ਉਮੀਦ ਰੱਖੀ ਕਿ ਸ਼ਾਇਦ ਉਹ ਠੀਕ ਹੋ ਜਾਵੇ, ਪਰੰਤੂ ਬਾਰਾਂ ਦਿਨਾਂ ਬਾਅਦ ਉਸ ਨੂੰ ਮੌਤ ਹੋ ਗਈ ਹੈ। ਇਹ ਲਫ਼ਜ਼ ਐਲਾਨ ਕੇ ਸਦਾ ਲਈ ਅਲਵਿਦਾ ਕਹਿ ਦਿੱਤਾ। ਇਸ ਤਰ੍ਹਾਂ ਦਾ ਤਾਂ ਸਾਡਾ ਸਿਸਟਮ ਹੋ ਚੁੱਕਿਆ ਹੈ।
ਡਾਕਟਰਾਂ ਤੇ ਵੀ ਹੁਣ ਕੀ ਆਸ ਰੱਖੀਏ, ਪਤਾ ਨਹੀਂ ਕਿਹੜੇ ਵੇਲੇ ਛੋਟੇ ਮੋਟੇ ਆਪਰੇਸ਼ਨ ਕਰਾਉਣ ਨੇ ਕਿਹੜਾ ਟੀਕਾ ਲਾ ਦੇਣ ਤੇ ਕੀ ਵਾਪਰ ਜਾਵੇ। ਪਿੱਛੇ ਜੇ ਤੁਸੀਂ ਵੇਖਿਆ ਹੀ ਹੋਵੇ, ਪਟਿਆਲਾ ਵਿੱਚ ਇੱਕ ਨੌਜਵਾਨ ਆਪਣੀ ਕੋਹਣੀ ਦਾ ਆਪਰੇਸ਼ਨ ਕਰਾਉਣ ਜਾਂਦਾ ਹੈ, ਕੋਹਣੀ ਦਾ ਮਾਮੂਲੀ ਜਿਹਾ ਆਪਰੇਸ਼ਨ ਕਰਾਉਣ ਜਾਂਦਾ ਹੈ ਤਾਂ ਉਸਦੇ ਪਤਾ ਨਹੀਂ ਕਿਹੋ ਜਿਹਾ ਟੀਕਾ ਲਾ ਦਿੰਦੇ ਹਨ ਤੇ ਉਹ ਵੀ ਸਦਾ ਲਈ ਇਸੇ ਜਹਾਨ ਨੂੰ, ਨਾਸ਼ਵਾਨ ਸੰਸਾਰ ਨੂੰ ਛੱਡ ਕੇ ਚਲਾ ਜਾਂਦਾ ਹੈ। ਇਸ ਲਈ ਡਾਕਟਰਾਂ ਉੱਤੇ ਵੀ ਕੋਈ ਭਰੋਸਾ ਨਹੀਂ ਕੀਤਾ ਜਾ ਸਕਦਾ। ਬਹੁਤ ਹੀ ਮਾੜੇ ਕੰਮ ਹੋ ਰਹੇ ਹਨ ਪੰਜਾਬ। ਦੂਜੇ ਪਾਸੇ ਝੋਟੇ ਵਰਗੇ ਜਿਹੜੇ ਸਾਡੇ ਪਰਵਿੰਦਰ ਝੋਟੇ ਵਰਗੇ ਇਸ ਸਮਾਜ ਨੂੰ ਸੁਧਾਰਨ ਦਾ ਯਤਨ ਕਰਦੇ ਹਨ, ਨਸ਼ੇ ਨਸ਼ਿਆਂ ਨੂੰ ਰੋਕਣ ਦਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਨ, ਉਹਨਾਂ ਲਈ ਵੀ ਤਾਂ ਖਤਰਾ ਮੰਡਰਾ ਰਿਹਾ ਹੈ, ਕਿਉਂਕਿ ਉਸ ਨੂੰ ਵੀ ਧਮਕੀਆਂ ਆਈਆਂ ਹਨ। ਪਿੱਛੇ ਜਿਹੇ ਸਰਪੰਚ ਕਲਕੱਤੇ ਦਾ ਵੀ ਕਤਲ ਹੋ ਜਾਂਦਾ, ਕਿਉਂਕਿ ਉਹ ਵੀ ਇਹੋ ਜਿਹੇ ਕੰਮ ਕਰਦਾ ਸੀ ਤੇ ਹੁਣ ਝੋਟੇ ਨੂੰ ਵੀ ਇਹ ਡਰ ਰਹਿੰਦਾ ਹੈ ਵੀ ਕਿਤੇ ਹੁਣ ਮੇਰੇ ਨਾਲ ਅਜਿਹਾ ਕੋਈ ਕੰਮ ਨਾ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਲੋਕ ਉਹਨਾਂ ਨੂੰ ਚੱਕ ਰਹੇ ਹਨ, ਉਹਨਾਂ ਦਾ ਖਾਤਮਾ ਕਰ ਰਹੇ ਹਨ ਜਿਹੜੇ ਸਮਾਜ ਵਿੱਚ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸ ਲਈ ਝੋਟੇ ਨੂੰ ਵੀ ਹੁਣ ਅਸੀਂ ਅਪੀਲ ਵੀ ਕਰਦੇ ਹਾਂ, ਤੂੰ ਵੀ ਬਾਈ ਥੋੜ੍ਹਾ ਧਿਆਨ ਰੱਖਿਆ ਕਰ, ਥੋੜ੍ਹਾ ਆਪਣੇ ਯਾਰਾਂ ਦੋਸਤਾਂ ਤੋਂ ਹੀ ਗੁਰੇਜ਼ ਕਰਨ ਦੀ ਲੋੜ ਹੈ, ਕਿਉਂਕਿ ਆਪਣੇ ਹੀ ਜਿਹੜੇ ਹਨ ਉਹ ਹੀ ਸਾਨੂੰ ਧੋਖਾ ਦਿੰਦੇ ਹਨ। ਸੋ ਕਿਸੇ ਤੇ ਵੀ ਭਰੋਸਾ ਨਹੀਂ ਕਰਨਾ, ਆਪਣਾ ਕੰਮ ਤੂੰ ਵਧੀਆ ਕਰ ਰਿਹਾ ਹੈ, ਰੱਬ ਦਾ ਨਾਮ ਲੈ ਕੇ ਲੱਗਾ ਰਹਿ ਤੇ ਪੰਜਾਬ ਵਿੱਚ ਇਸੇ ਤਰ੍ਹਾਂ ਦੇ ਨਾਲ ਸੁਧਾਰ ਕਰੀ ਚੱਲ। DIG ਭੁੱਲਰ ਨੂੰ ਵੀ ਉਸਨੇ ਕਿਹਾ ਕਿ ਐਵੇਂ ਤਾਂ ਨਹੀਂ ਪੰਜ ਪੰਜ ਕਰੋੜ ਇਹਨਾਂ ਨੇ ਏਦਾਂ ਬਣਾ ਲਏ, ਇੱਦਾਂ ਦੇ ਕੰਮ ਕਰਦੇ ਹਨ, ਰਿਸ਼ਵਤਾਂ ਲੈਂਦੇ ਹਨ। ਕਦੇ ਨਸ਼ੇ ਪੱਤਿਆਂ ਵਾਲਿਆਂ ਵਿੱਚ ਵੀ ਇਹਨਾਂ ਦਾ ਕੋਈ ਕਮਿਸ਼ਨ ਰਹਿੰਦਾ ਹੋਵੇ ਜਿਹੜਾ ਇੰਨੇ ਪੈਸੇ ਕਮਾ ਲੈਂਦੇ ਹਨ। ਪਤਾ ਨਹੀਂ ਕੀ ਚੱਲ ਰਿਹਾ ਹੈ ਪੰਜਾਬ ਦੇ ਵਿੱਚ। ਪਹਿਲੇ ਇੰਨੀਆਂ ਲਗਾਤਾਰ ਮੌਤਾਂ ਤੇ ਮੌਤਾਂ ਹੋ ਜਾਂਦੀਆਂ ਹਨ ਤੇ ਬਾਅਦ ਵਿੱਚ ਇਸ ਤਰ੍ਹਾਂ ਦੇ ਨਾਲ ਕਾਰਨਾਮੇ ਹੋ ਜਾਂਦੇ ਹਨ। ਤੇ ਦੂਜੇ ਪਾਸੇ ਸਾਡੇ ਸੀ ਐਮ ਭਗਵੰਤ ਮਾਨ ਸਾਹਿਬ ਇਸ ਮਾਮਲੇ ਉੱਤੇ ਕੋਈ ਵੀ ਜਵਾਬ ਨਹੀਂ ਦਿੰਦੇ ਤੇ ਲੱਖਾ ਸਿਧਾਣਾ ਵਰਗੇ ਉਸ ਨੂੰ ਕਹਿੰਦੇ ਹਨ ਕਿ ਇਹ ਤਾਂ ਚੁਟਕਲੇ ਸੁਣਾਉਣ ਜੋਗਾ ਹੀ ਹੈ, ਬਸ ਗਿੱਦੜੀਆਂ ਵਾਂਗੂ ਜੇਕਰ ਮਿਹਣੇ ਮੂਹਣੀ ਕਢਵਾਉਣਾ ਹੋਵੇ ਤਾਂ ਉਸੇ ਸੰਸਦ ਵਿੱਚ ਇਹਨਾਂ ਦਾ ਇਹੀ ਡਰਾਮਾ ਚੱਲਦਾ ਰਹਿੰਦਾ ਹੈ। ਲੱਖਾ ਸਿਧਾਣਾ ਬਾਈ ਵੀ ਇਹੀ ਕਹਿ ਕਹਿ ਕੇ ਬਿਲਕਦਾ ਰਹਿੰਦਾ ਹੈ। ਯਾਰ ਲੱਖੇ ਨੂੰ ਵੀ ਕੋਈ ਵੋਟ ਨਹੀਂ ਪਾਉਂਦਾ, ਉਹ ਵੀ ਬਾਰ ਬਾਹਲੀ ਕੋਸ਼ਿਸ਼ ਕਰਦਾ ਹੈ, ਰੈਲੀਆਂ ਵੀ ਕੱਢਦਾ ਹੈ, ਪਰੰਤੂ ਲੋਕ ਨਹੀਂ ਵੋਟ ਪਾਉਂਦੇ। ਪਤਾ ਨਹੀਂ ਕੀ ਹੈ, ਸਾਡੇ ਲੋਕਾਂ ਦੀਆਂ ਹੀ ਗਲਤੀਆਂ ਹਨ। ਜਿਹੜੇ ਲੋਕ ਸਮਾਜ ਦੇ ਵਿੱਚ ਕੁਝ ਚੰਗਾ ਕਰਨਾ ਚਾਹੁੰਦੇ ਹਨ ਉਹਨਾਂ ਨੂੰ ਨਹੀਂ ਚੁਣਦੇ, ਪਤਾ ਨਹੀਂ ਕਿਸ ਵਜ੍ਹਾ ਨਾਲ ਚੁਣ ਲੈਂਦੇ ਹਨ ਦੂਜੇ ਲੀਡਰਾਂ ਨੂੰ। ਇਹ ਫਿਰ ਆਪਣੇ ਹੀ ਲੋਕਾਂ ਦੀ ਗਲਤੀ ਹੈ। ਅਸੀਂ ਵੀ ਤੁਹਾਡੇ ਅੱਗੇ ਇਹੀ ਅਪੀਲ ਕਰਦੇ ਹਾਂ, ਸਭ ਕੁਝ ਤੁਹਾਡੇ ਹੀ ਹੱਥ ਵੱਸ ਵਿੱਚ ਹੈ। ਜੇਕਰ ਤੁਸੀਂ ਚਾਹੁੰਦੇ ਹੋ ਆਪਣੇ ਸਮਾਜ ਨੂੰ ਸਹੀ ਢੰਗ ਦੇ ਨਾਲ ਠੀਕ ਕਰਨਾ ਤਾਂ ਆਪਣੀ ਵੋਟ ਨੂੰ ਸਹੀ ਜਗ੍ਹਾ 'ਤੇ ਲਗਾਓ, ਆਪਣਾ ਵਧੀਆ ਲੀਡਰ ਚੁਣੋ ਜੋ ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਸਮਾਜ ਦੇ ਵਿੱਚ ਚੰਗਾ ਕੰਮ ਕਰ ਸਕਦਾ ਹੈ। ਬਾਕੀ ਤੁਸੀਂ Punjabi Breaking News Kisan ਵੇਖ ਰਹੇ ਹੋ। ਇਸੇ ਤਰ੍ਹਾਂ ਦੀਆਂ ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਮੈਂ ਤੁਹਾਡਾ ਦੋਸਤ ਈਸ਼ਰ ਸਿੰਘ, ਧੰਨਵਾਦ।